ਉਹਦੇ 'ਚ ਬੜੇ ਸਪਸ਼ਟ ਲਫ਼ਜ਼ਾਂ ਦੇ ਨਾਲ ਰਾਹੁਲ ਜੀ ਨੇ ਔਰ ਖੜਗੇ ਜੀ ਨੇ ਕਿਹਾ ਕਿ ਡਿਸਿਪਲਿਨ ਸਭ ਤੋਂ ਪਹਿਲਾਂ ਹੋਏਗਾ, ਕੋਈ ਕਿੱਡਾ ਵੀ ਵੱਡਾ ਹੋਏਗਾ, ਇਸ ਗੱਲ ਤੇ ਅਸੀਂ ਕੋਈ ਵੀ ਬਰਦਾਸ਼ਤ ਨਹੀਂ ਕਰਾਂਗੇ। ਪਰ ਜਿਹੜਾ ਮੀਡੀਆ ਤੇ ਚਲੇ ਜਾ ਕੇ ਗੱਲ ਕਹਿਣੀ ਆ ਜਾਂ ਮੀਡੀਆ ਤੇ ਜਾ ਕੇ ਪੱਖ ਰੱਖਣਾ ਹੈ, ਉਹ ਉਹੀ ਰੱਖਣਾ ਚਾਹੀਦਾ ਜਿਹੜਾ ਮੁੱਦਿਆਂ ਦੇ ਆਧਾਰ ਤੇ। ਪਰ ਹੁਣ ਜੇ ਕਿਤੇ ਨਾ ਕਿਤੇ ਕੋਈ ਨਾ ਕੋਈ ਮੁਖਾਲਤਾ ਹੈ, ਕੋਈ ਰਹਿ ਜਾਂਦਾ, ਤਾਂ ਉਹਦੇ ਨਾਲ ਕਾਂਗਰਸ ਪਾਰਟੀ ਦਾ ਕੋਈ ਇਹ ਨਹੀਂ ਕਿ ਕਾਂਗਰਸ ਪਾਰਟੀ ਨੂੰ ਹੀ ਕੋਈ ਪ੍ਰੋਬਲਮ ਚ ਆ ਗਈ।
ਇਹ ਅਸਲੀ ਗੱਲ ਹੈ ਕਿ ਕਾਂਗਰਸ ਖੁਦ ਦੀ ਵੀ ਲੜਦੀ ਰਹਿੰਦੀ ਹੈ, ਕਦੀ ਸਿੱਧੂ ਦੇ ਨਾਲ, ਕਦੀ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਹੈ। ਤੁਸੀਂ ਲੱਗਦਾ ਹੈ ਤੁਸੀਂ ਕਾਂਗਰਸ ਪਾਰਟੀ ਪੰਜਾਬ ਵਿੱਚ ਤਿਆਰ ਹੈ 2024 ਦੀ ਚੋਣਾਂ ਨੂੰ ਲੈ ਕੇ?
ਦੇਖੋ, ਜੇ ਤੁਸੀਂ 2 ਸਾਲ ਦਾ ਪਿਛਲਾ ਟੈਨਿਓਰ ਕੱਢ ਕੇ ਦੇਖਾਂਗੇ ਤੇ ਕਾਂਗਰਸ ਪਾਰਟੀ ਨੇ ਬਲਾਕ ਲੈਵਲ ਤੋਂ ਲੈ ਕੇ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਮੁੱਦੇ ਵੀ ਚੁੱਕੇ ਨੇ ਔਰ ਸਰਕਾਰ ਦੇ ਵਿਰੁੱਧ ਡਟ ਕੇ ਖੜੇ ਵੀ ਨੇ ਔਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਉਜਾਗਰ ਵੀ ਕੀਤਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਜਿਹੜਾ ਪੈਸਾ ਹੈ ਉਹ ਬਾਹਰ ਜਾ ਰਿਹਾ, ਕਿਸ ਤਰੀਕੇ ਨਾਲ ਐਡਵਰਟਾਈਜ਼ਮੈਂਟ ਤੇ ਸਾਰਾ ਕੁਝ ਖਰਚਿਆ ਜਾ ਰਿਹਾ। ਪਰ ਜਿੱਥੇ ਤੱਕ ਤੁਸੀਂ ਡਿਸਿਪਲਿਨ ਦੀ ਗੱਲ ਕਰਦੇ, ਕੋਈ ਸ਼ੱਕ ਨਹੀਂ ਡਿਸਿਪਲਿਨ ਦੀ ਲੋੜ ਹੈ, ਬਹੁਤ ਵੱਡੇ ਡਿਸਿਪਲਿਨ ਦੀ। ਔਰ ਉਹਦੇ ਵਾਸਤੇ ਜਿਹੜੀ ਮੀਟਿੰਗ ਹੋਈ ਹੈ ਉਹਦੇ 'ਚ ਬੜੇ ਸਪਸ਼ਟ ਲਫ਼ਜ਼ਾਂ ਦੇ ਨਾਲ ਰਾਹੁਲ ਜੀ ਨੇ ਔਰ ਖੜਗੇ ਜੀ ਨੇ ਕਿਹਾ ਕਿ ਡਿਸਿਪਲਿਨ ਸਭ ਤੋਂ ਪਹਿਲਾਂ ਹੋਏਗਾ, ਕੋਈ ਕਿੱਡਾ ਵੀ ਵੱਡਾ ਹੋਏਗਾ, ਇਸ ਗੱਲ ਤੇ ਅਸੀਂ ਕੋਈ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਗੱਲ ਤੁਹਾਨੂੰ ਸਾਰੇ ਜਿਹੜੇ ਲੀਡਰਸ ਉੱਥੇ ਬੈਠੇ, ਸੀਨੀਅਰ ਲੀਡਰਸ਼ਿਪ ਸੀ ਸਾਰੀ, ਕਿ ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਸੋ ਇਹ ਗੱਲ ਕੱਲੀ ਇਨਡਿਸਿਪਲਿਨ ਪਾਰਟੀ ਲਈ ਘਾਤਕ ਨਹੀਂ ਗਾ, ਵਿਅਕਤੀਗਤ ਤੌਰ ਤੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਘਾਤਕ ਹੈ, ਕਿਉਂਕਿ ਜੇ ਅੱਜ ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰਦੇ ਇਕੱਠੇ ਹੋ ਕੇ ਉਹਨਾਂ ਪਾਵਰਸ ਦਾ ਜਿਹੜੀਆਂ ਦੇਸ਼ ਦੇ ਵਿਰੁੱਧ ਨੇ, ਤੇ ਫਿਰ ਉਹ ਅੱਗੇ ਅੱਗੇ ਕਿਵੇਂ ਚੱਲਾਂਗੇ? ਸੋ ਡਿਸਿਪਲਿਨ ਦੀ ਜਿਹੜੀ ਪ੍ਰੋਬਲਮ ਹੈ ਉਹ ਹੱਲ ਹੋ ਜਾਏਗੀ, ਕੋਈ ਇਹੋ ਜਿਹੀ ਗੱਲ ਨਹੀਂ। ਕਾਂਗਰਸ ਪਾਰਟੀ ਤੋਂ ਸ਼ੁਰੂ ਤੋਂ ਪਤਾ ਹੈ ਕਿ ਥੋੜਾ ਜਿਹਾ ਲੋਕਤੰਤਰ ਤਰੀਕੇ ਨਾਲ ਚੱਲਦੀ ਹੈ, ਪਰ ਜਿਹੜਾ ਮੀਡੀਆ ਤੇ ਚਲੇ ਜਾ ਕੇ ਗੱਲ ਕਹਿਣੀ ਆ ਜਾਂ ਮੀਡੀਆ ਤੇ ਜਾ ਕੇ ਪੱਖ ਰੱਖਣਾ ਹੈ, ਉਹ ਉਹੀ ਰੱਖਣਾ ਚਾਹੀਦਾ ਜਿਹੜਾ ਮੁੱਦਿਆਂ ਦੇ ਆਧਾਰ ਤੇ ਹੋਵੇ। ਜਿਹੜਾ ਕੋਈ ਵਿਅਕਤੀਗਤ ਤੌਰ ਤੇ ਕੋਈ ਗੱਲ ਹੈ, ਕੋਈ ਪਰੇਸ਼ਾਨੀ ਹੈ, ਸਾਡੇ ਕੋਲ ਸਾਡੇ ਇੰਚਾਰਜ ਨੇ, ਪੰਜਾਬ ਦੇ ਇੰਚਾਰਜ ਨੇ, ਜਨਰਲ ਸੈਕਟਰੀ ਇੰਚਾਰਜ ਦਵਿੰਦਰ ਜਾਦਵ ਜੀ, ਉਹਨਾਂ ਨਾਲ ਕੀਤੀ ਜਾ ਸਕਦੀ ਹੈ। ਕੇਸੀ ਵੇਣੂਗੋਪਾਲ ਜੀ ਨੇ, ਅਲੱਗ-ਅਲੱਗ ਸਾਡੇ ਪਲੇਟਫਾਰਮ ਹੈਗੇ ਨੇ, ਉਹਦੇ ਤੇ ਕਰਨੀ ਚਾਹੀਦੀ ਹੈ।
ਪਰ ਤੁਸੀਂ ਸਿੱਧੂ ਸਾਹਿਬ ਵੀ ਇੱਥੋਂ ਲੜੇ ਸੀਗੇ, ਐਮਐਲਏ ਵੀ ਸੀਗੇ, ਐਮਪੀ ਵੀ ਸੀਗੇ, ਹੁਣ ਤੁਸੀਂ ਐਮਪੀ ਹੋ। ਕਿਸ ਤਰ੍ਹਾਂ ਹੈ ਤੁਹਾਡੀ ਸਿੱਧੂ ਜੀ ਦੇ ਨਾਲ, ਕਿਸ ਤਰ੍ਹਾਂ ਇਕੁਏਸ਼ਨ ਹੈਗੀ ਹੈ?
ਦੇਖੋ, ਉਹ ਸੀਨੀਅਰ ਲੀਡਰ ਨੇ ਸਾਡੇ ਔਰ ਮੇਰੀ ਅੱਛੀ ਇਕੁਏਸ਼ਨ ਉਹਨਾਂ ਦੇ ਨਾਲ। ਮੈਂਬਰ ਪਾਰਲੀਮੈਂਟ ਅਸੀਂ ਇੱਥੋਂ ਹੀ ਉਹ ਵੀ ਲੜੇ ਸੀ।
ਅਗਰ ਉਹ ਕਹਿੰਦੇ ਉਹ ਲੜਨਾ ਚਾਹੁੰਦੇ ਅੰਮ੍ਰਿਤਸਰ ਤੋਂ?
ਇਹ ਫੈਸਲਾ ਪਾਰਟੀ ਹਾਈ ਕਮਾਂਡ ਨੇ ਕਰਨਾ ਹੈ ਔਰ ਪਾਰਟੀ ਹਾਈ ਕਮਾਂਡ ਇਹਦੇ ਬਾਰੇ ਫੈਸਲਾ ਕਰੇਗੀ ਕੀ ਹੋਣਾ ਹੈ।
ਹੂੰ ਹੂੰ ਹੂੰ
ਔਰ ਮੈਂ ਪਾਰਟੀ ਹਾਈ ਕਮਾਂਡ ਤੋਂ ਕਿਤੇ ਵੀ ਬਾਹਰ ਨਹੀਂ ਹੈਗੇ।
ਹੂੰ
ਸੋ ਬਾਕੀ ਜੋ ਲੋਕ ਨੇ ਉਹ ਸਾਰੇ ਫੈਸਲਾ ਕਰਦੇ, ਹਾਵ ਭਾਵ ਲੋਕਾਂ ਦੇਣਾ ਹੁੰਦਾ ਹੈ ਤੇ ਪਾਰਟੀ ਨੇ ਫੈਸਲੇ ਲੈਣੇ ਹੁੰਦੇ ਇਸ ਗੱਲ ਦੇ।
ਹੂੰ ਹੂੰ।
ਔਰ ਦੋ ਟਰਮਸ ਸੇਵਾ ਦੇ ਤੌਰ ਤੇ ਕੰਮ ਕੀਤਾ ਹੈ ਔਰ ਇਹ ਸਾਰੀਆਂ ਗੱਲਾਂ ਪਾਰਟੀ ਦੇ ਧਿਆਨ 'ਚ ਨੇ।
ਪਰ ਪੰਜਾਬ ਵਿੱਚ ਜਦੋਂ ਇੰਨੀ ਫੁੱਟ ਹੈ, ਕਿਉਂ ਲੋਕ ਪਾਣਗੇ ਵੋਟ ਕਾਂਗਰਸ ਵਾਸਤੇ?
ਔਰ ਨਹੀਂ, ਦੇਖੋ, ਫੁੱਟ ਇੰਨੀ ਜ਼ਿਆਦਾ ਨਹੀਂ ਜਿੰਨੀ ਫੁੱਟ ਉਭਾਰੀ ਜਾ ਰਹੀ ਹੈ। ਦੇਖੋ, ਅੱਜ ਸਿੱਧੂ ਸਾਹਿਬ ਦਾ ਨੋ ਡਾਊਟ ਕਿ ਇੱਕ ਦੋ ਬਿਆਨ ਹੋਏ ਨੇ ਪਿੱਛੇ ਆ 2-3 ਦਿਨ ਦੇ ਵਿੱਚ, ਉਸ ਤੋਂ ਪਹਿਲਾਂ ਸਾਰੀ ਸਟੇਟ, ਸਾਰੀ ਲੀਡਰਸ਼ਿਪ ਇੱਕ ਸਟੇਜ ਦੇ ਉੱਤੇ ਕੰਮ ਕਰ ਰਹੀ ਹੈ। ਤੁਸੀਂ ਦੇਖੋ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਖਹਿਰਾ ਸਾਹਿਬ ਚਾਹੇ ਅੰਦਰ ਹੈ, ਸਾਰੇ ਬੰਦੇ ਖਹਿਰਾ ਸਾਹਿਬ ਕੋਲ ਵੀ ਗਏ ਨੇ, ਖਹਿਰਾ ਸਾਹਿਬ ਵੀ ਹਰ ਸਟੇਜ ਤੇ ਜਾਂਦੇ ਸੀ। ਸਾਡੇ ਅਮਰਿੰਦਰ ਵੜਿੰਗ ਨੇ, ਰਾਜਾ ਵੜਿੰਗ ਜੀ, ਔਰ ਵਧੀਆ ਤਰੀਕੇ ਨਾਲ ਜਿਹੜੀ ਪਾਰਟੀ ਨੂੰ ਅੱਗੇ ਲਿਜਾ ਰਹੇ ਆ। ਤੁਸੀਂ ਫਿਰ ਆਸ਼ੂ ਜੀ ਨੇ, ਸਾਰੀ ਲੀਡਰਸ਼ਿਪ ਇੱਕ ਪਲੇਟਫਾਰਮ ਤੇ ਹੈ। ਪਰ ਹੁਣ ਜੇ ਕਿਤੇ ਨਾ ਕਿਤੇ ਕੋਈ ਨਾ ਕੋਈ ਮੁਖਾਲਤਾ ਹੈ, ਕੋਈ ਰਹਿ ਜਾਂਦਾ, ਤਾਂ ਉਹਦੇ ਨਾਲ ਕਾਂਗਰਸ ਪਾਰਟੀ ਦਾ ਕੋਈ ਇਹ ਨਹੀਂ ਕਿ ਕਾਂਗਰਸ ਪਾਰਟੀ ਨੂੰ ਹੀ ਕੋਈ ਪ੍ਰੋਬਲਮ ਚ ਆ ਗਈ। ਕਾਂਗਰਸ ਪਾਰਟੀ ਦਾ ਵਰਕਰ ਪੂਰਾ ਚਾਰਜ ਹੈ ਇਸ ਵੇਲੇ, ਇਲੈਕਸ਼ਨ ਮੂਡ ਚ ਹੈ ਇਸ ਵੇਲੇ। ਉਹ ਹਰ ਮਤਲਬ ਆਪਣੀ ਤਿਆਰੀ ਹਰ ਬੂਥਾਂ ਦੇ ਉੱਤੇ ਕਰ ਰਿਹਾ ਹੈ। ਸੋ ਜਦੋਂ ਇਸ ਲੈਵਲ ਦੇ ਉੱਤੇ ਕਾਂਗਰਸ ਪਾਰਟੀ ਦਾ ਸੰਗਠਨ ਮਜ਼ਬੂਤ ਹੋਵੇ ਤੇ ਜੇ ਲੀਡਰ ਇੱਕ ਦੋ ਕੋਈ ਗੱਲ ਕਰਦੇ ਵੀ ਹੈ ਤੇ ਉਹਦਾ ਬਹੁਤ ਜ਼ਿਆਦਾ ਫਰਕ ਥੱਲੇ ਗਰਾਊਂਡ ਤੇ ਨਹੀਂ ਪੈਂਦਾ ਔਰ ਲੋਕ ਮੰਨਦੇ ਨੇ।